ਸਤਿ ਸ਼੍ਰੀ ਅਕਾਲ ਜੀ ਦੋਸਤੋ, ਦੇਖ ਰਹੇ ਹੋ 24x7 Punjab. ਹਾਲ ਹੀ ਵਿੱਚ ਹਰਿਆਣਾ ਦੇ ਗੁਰੂਗ੍ਰਾਮ ਵਿੱਚ ਇੱਕ ਦਰਦਨਾਕ ਘਟਨਾ ਵਾਪਰੀ, ਜਿੱਥੇ 25 ਸਾਲਾ ਅੰਤਰਰਾਸ਼ਟਰੀ ਟੈਨਿਸ ਪਲੇਅਰ ਰਾਧਿਕਾ ਯਾਦਵ ਦਾ ਉਸਦੇ ਪਿਤਾ ਦੀਪਕ ਯਾਦਵ ਵੱਲੋਂ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਸ਼ੁਰੂਆਤ ਵਿੱਚ ਇਹ ਕਹਾਣੀ ਇੰਸਟਾਗ੍ਰਾਮ ਤੇ ਪੋਸਟ ਕੀਤੀ ਗਈ ਇੱਕ ਰੀਲ ਨਾਲ ਜੋੜੀ ਗਈ ਸੀ, ਜਿਸ ਵਿੱਚ ਰਾਧਿਕਾ ਸਹਿ ਅਦਾਕਾਰ ਇਨਾਮੁਲ ਹਕ ਨਾਲ ਇੱਕ ਸੀਨ ਵਿੱਚ ਨਜ਼ਰ ਆ ਰਹੀ ਸੀ। ਰੀਲ ਤੋਂ ਬਾਅਦ ਲੋਕਾਂ ਨੇ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ, ਜਿਸ ਤੋਂ ਬਾਅਦ ਰਾਧਿਕਾ ਨੇ ਆਪਣਾ ਅਕਾਊਂਟ ਵੀ ਡੀਐਕਟੀਵੇਟ ਕਰ ਦਿੱਤਾ। ਹਾਲਾਂਕਿ ਗੁਰੂਗ੍ਰਾਮ ਪੁਲਿਸ ਨੇ ਸਾਫ਼ ਕੀਤਾ ਹੈ ਕਿ ਰੀਲ ਇਸ ਹੱਤਿਆ ਦਾ ਮੁੱਖ ਕਾਰਨ ਨਹੀਂ ਸੀ। ਅਸਲ ਵਿੱਚ ਰਾਧਿਕਾ ਨੇ ਇੱਕ ਟੈਨਿਸ ਅਕੈਡਮੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਕਰਕੇ ਪਰਿਵਾਰ ਵਿੱਚ ਵਿਵਾਦ ਬਣ ਗਿਆ ਸੀ। ਪਿਤਾ ਦੀ ਮਨੋਬਿਰਤੀ ਸੋਚ ਅਤੇ ਘਰੇਲੂ ਤਣਾਅ ਇਹ ਕਦਮ ਚੁੱਕਿਆ। ਅਦਾਕਾਰ ਇਨਾਮੁਲ ਹਕ ਨੇ ਦੋ ਵਾਰ ਸਪਸ਼ਟੀਕਰਨ ਦਿੰਦਿਆਂ ਕਿਹਾ ਕਿ ਉਹਨਾਂ ਦਾ ਰਾਧਿਕਾ ਨਾਲ ਕੋਈ ਨਿੱਜੀ ਰਿਸ਼ਤਾ ਨਹੀਂ ਸੀ। ਇਹ ਮਾਮਲਾ ਸਮਾਜ ਵਿੱਚ ਪ੍ਰਤੀਸ਼ਤਤਾ ਅਤੇ ਘਰੇਲੂ ਦਬਾਵਾਂ ਨੂੰ ਸਮਝਣ ਲਈ ਇੱਕ ਅਹੰਕਾਰਜਨਕ ਉਦਾਹਰਣ ਬਣ ਗਿਆ ਹੈ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਦੇਖ ਰਹੇ ਹੋ 24x7 Punjab. ਹਾਲ ਹੀ ਵਿੱਚ ਹਰਿਆਣਾ ਦੇ ਗੁਰੂਗ੍ਰਾਮ ਵਿੱਚ ਇੱਕ ਦਰਦਨਾਕ ਘਟਨਾ ਵਾਪਰੀ, ਜਿੱਥੇ 25 ਸਾਲਾ ਅੰਤਰਰਾਸ਼ਟਰੀ ਟੈਨਿਸ ਪਲੇਅਰ ਰਾਧਿਕਾ ਯਾਦਵ ਦਾ ਉਸਦੇ ਪਿਤਾ ਦੀਪਕ ਯਾਦਵ ਵੱਲੋਂ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਸ਼ੁਰੂਆਤ ਵਿੱਚ ਇਹ ਕਹਾਣੀ ਇੰਸਟਾਗ੍ਰਾਮ ਤੇ ਪੋਸਟ ਕੀਤੀ ਗਈ ਇੱਕ ਰੀਲ ਨਾਲ ਜੋੜੀ ਗਈ ਸੀ, ਜਿਸ ਵਿੱਚ ਰਾਧਿਕਾ ਸਹਿ ਅਦਾਕਾਰ ਇਨਾਮੁਲ ਹਕ ਨਾਲ ਇੱਕ ਸੀਨ ਵਿੱਚ ਨਜ਼ਰ ਆ ਰਹੀ ਸੀ। ਰੀਲ ਤੋਂ ਬਾਅਦ ਲੋਕਾਂ ਨੇ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ, ਜਿਸ ਤੋਂ ਬਾਅਦ ਰਾਧਿਕਾ ਨੇ ਆਪਣਾ ਅਕਾਊਂਟ ਵੀ ਡੀਐਕਟੀਵੇਟ ਕਰ ਦਿੱਤਾ। ਹਾਲਾਂਕਿ ਗੁਰੂਗ੍ਰਾਮ ਪੁਲਿਸ ਨੇ ਸਾਫ਼ ਕੀਤਾ ਹੈ ਕਿ ਰੀਲ ਇਸ ਹੱਤਿਆ ਦਾ ਮੁੱਖ ਕਾਰਨ ਨਹੀਂ ਸੀ। ਅਸਲ ਵਿੱਚ ਰਾਧਿਕਾ ਨੇ ਇੱਕ ਟੈਨਿਸ ਅਕੈਡਮੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਕਰਕੇ ਪਰਿਵਾਰ ਵਿੱਚ ਵਿਵਾਦ ਬਣ ਗਿਆ ਸੀ। ਪਿਤਾ ਦੀ ਮਨੋਬਿਰਤੀ ਸੋਚ ਅਤੇ ਘਰੇਲੂ ਤਣਾਅ ਇਹ ਕਦਮ ਚੁੱਕਿਆ। ਅਦਾਕਾਰ ਇਨਾਮੁਲ ਹਕ ਨੇ ਦੋ ਵਾਰ ਸਪਸ਼ਟੀਕਰਨ ਦਿੰਦਿਆਂ ਕਿਹਾ ਕਿ ਉਹਨਾਂ ਦਾ ਰਾਧਿਕਾ ਨਾਲ ਕੋਈ ਨਿੱਜੀ ਰਿਸ਼ਤਾ ਨਹੀਂ ਸੀ। ਇਹ ਮਾਮਲਾ ਸਮਾਜ ਵਿੱਚ ਪ੍ਰਤੀਸ਼ਤਤਾ ਅਤੇ ਘਰੇਲੂ ਦਬਾਵਾਂ ਨੂੰ ਸਮਝਣ ਲਈ ਇੱਕ ਅਹੰਕਾਰਜਨਕ ਉਦਾਹਰਣ ਬਣ ਗਿਆ ਹੈ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਦੇਖ ਰਹੇ ਹੋ 24x7 Punjab. ਹਾਲ ਹੀ ਵਿੱਚ ਹਰਿਆਣਾ ਦੇ ਗੁਰੂਗ੍ਰਾਮ ਵਿੱਚ ਇੱਕ ਦਰਦਨਾਕ ਘਟਨਾ ਵਾਪਰੀ, ਜਿੱਥੇ 25 ਸਾਲਾ ਅੰਤਰਰਾਸ਼ਟਰੀ ਟੈਨਿਸ ਪਲੇਅਰ ਰਾਧਿਕਾ ਯਾਦਵ ਦਾ ਉਸਦੇ ਪਿਤਾ ਦੀਪਕ ਯਾਦਵ ਵੱਲੋਂ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਸ਼ੁਰੂਆਤ ਵਿੱਚ ਇਹ ਕਹਾਣੀ ਇੰਸਟਾਗ੍ਰਾਮ ਤੇ ਪੋਸਟ ਕੀਤੀ ਗਈ ਇੱਕ ਰੀਲ ਨਾਲ ਜੋੜੀ ਗਈ ਸੀ, ਜਿਸ ਵਿੱਚ ਰਾਧਿਕਾ ਸਹਿ ਅਦਾਕਾਰ ਇਨਾਮੁਲ ਹਕ ਨਾਲ ਇੱਕ ਸੀਨ ਵਿੱਚ ਨਜ਼ਰ ਆ ਰਹੀ ਸੀ। ਰੀਲ ਤੋਂ ਬਾਅਦ ਲੋਕਾਂ ਨੇ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ, ਜਿਸ ਤੋਂ ਬਾਅਦ ਰਾਧਿਕਾ ਨੇ ਆਪਣਾ ਅਕਾਊਂਟ ਵੀ ਡੀਐਕਟੀਵੇਟ ਕਰ ਦਿੱਤਾ। ਹਾਲਾਂਕਿ ਗੁਰੂਗ੍ਰਾਮ ਪੁਲਿਸ ਨੇ ਸਾਫ਼ ਕੀਤਾ ਹੈ ਕਿ ਰੀਲ ਇਸ ਹੱਤਿਆ ਦਾ ਮੁੱਖ ਕਾਰਨ ਨਹੀਂ ਸੀ। ਅਸਲ ਵਿੱਚ ਰਾਧਿਕਾ ਨੇ ਇੱਕ ਟੈਨਿਸ ਅਕੈਡਮੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਕਰਕੇ ਪਰਿਵਾਰ ਵਿੱਚ ਵਿਵਾਦ ਬਣ ਗਿਆ ਸੀ। ਪਿਤਾ ਦੀ ਮਨੋਬਿਰਤੀ ਸੋਚ ਅਤੇ ਘਰੇਲੂ ਤਣਾਅ ਇਹ ਕਦਮ ਚੁੱਕਿਆ। ਅਦਾਕਾਰ ਇਨਾਮੁਲ ਹਕ ਨੇ ਦੋ ਵਾਰ ਸਪਸ਼ਟੀਕਰਨ ਦਿੰਦਿਆਂ ਕਿਹਾ ਕਿ ਉਹਨਾਂ ਦਾ ਰਾਧਿਕਾ ਨਾਲ ਕੋਈ ਨਿੱਜੀ ਰਿਸ਼ਤਾ ਨਹੀਂ ਸੀ। ਇਹ ਮਾਮਲਾ ਸਮਾਜ ਵਿੱਚ ਪ੍ਰਤੀਸ਼ਤਤਾ ਅਤੇ ਘਰੇਲੂ ਦਬਾਵਾਂ ਨੂੰ ਸਮਝਣ ਲਈ ਇੱਕ ਅਹੰਕਾਰਜਨਕ ਉਦਾਹਰਣ ਬਣ ਗਿਆ ਹੈ।